ਹਾਂਜੀ ਮਿੱਤਰ ਪਿਆਰੋ, ਕੀ ਹਾਲ ਚਾਲ ਆ? ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਨਾ, ਉਹ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਆ। ਤੇ ਜਿਵੇਂ ਤੁਹਾਨੂੰ ਪਤਾ ਵੀ ਹਰੇਕ ਦੇ ਘਰੇ ਏਸੀ ਆਪਣੇ ਹਰੇਕ ਦੇ ਲੱਗਿਆ ਹੋਇਆ, ਤੇ ਏਸੀ ਦੀ ਸੈਟਿੰਗ ਬਾਰੇ ਦੱਸਾਂਗੇ ਤੁਹਾਨੂੰ ਵੀ ਕਿਹੜੀ ਸੈਟਿੰਗ ਏਸੀ ਦੀ ਕਰਨੀ ਚਾਹੀਦੀ ਆ। ਬਰਸਾਤਾਂ ਦੇ ਦਿਨ ਜਿਵੇਂ ਹੁਣ ਚੱਲੀ ਜਾਂਦੇ, ਇਹਨਾਂ ਦਿਨਾਂ ਦੇ ਵਿੱਚ ਕਿਹੜੀ ਸੈਟਿੰਗ ਤੇ ਆਪਾਂ ਏਸੀ ਚਲਾਉਣਾ, ਕਿਹੜਾ ਮੋਡ ਚਲਾਉਣਾ, ਕੂਲ ਤੇ ਚਲਾਉਣਾ ਜਾਂ ਡਰਾਈ ਤੇ ਚਲਾਉਣਾ ਜਾਂ ਆਟੋ 'ਚ ਚਲਾਉਣਾ। ਤੇ ਵੀਡੀਓ ਨੂੰ ਦੇਖ ਲਓ ਜੀ ਧਿਆਨ ਨਾਲ, ਤੇ ਏਸੀ ਦੀ ਇੱਕ ਵਾਰੀ ਸੈਟਿੰਗ ਜ਼ਰੂਰ ਕਰਕੇ ਦੇਖਿਓ ਜੀ। ਤੇ ਬਿੱਲ ਤੇ ਇਹਦੇ ਉੱਤੇ ਬਹੁਤ ਅਸਰ ਪੈਂਦਾ, ਤੇ ਨਾ ਹੀ ਤੁਹਾਨੂੰ ਗਰਮੀ ਲੱਗਣੀ ਤੇ ਨਾ ਹੀ ਤੁਹਾਨੂੰ ਠੰਡ ਲੱਗਣੀ ਹੈ। ਕਈ ਵਾਰੀ ਕੀ ਆ, ਕਈ ਸੱਜਣ ਜਿਹੜੇ ਏਸੀ ਦੀ ਸੈਟਿੰਗ ਕਰ ਲੈਂਦੇ ਆ ਬਹੁਤ ਘੱਟ ਟੈਂਪਰੇਚਰ ਤੇ, ਤੇ ਉੱਤੇ ਰਜਾਈ ਲੈ ਕੇ ਪੈ ਜਾਂਦੇ, ਉਹਦਾ ਕੋਈ ਫਾਇਦਾ ਨਹੀਂ, ਕੰਬਲ ਲੈ ਕੇ ਪੈ ਜਾਂਦੇ ਆ ਤੇ ਬਿੱਲ ਵੀ ਓਨਾ ਵੱਧ ਆਉਂਦਾ। ਕੋਈ ਬਿੱਲ ਨਹੀਂ ਆਊਗਾ ਤੁਹਾਨੂੰ ਜ਼ਿਆਦਾ, ਤੇ ਕੂਲਰ ਤੋਂ ਵੀ ਘੱਟ ਲਾਈਟ ਏਸੀ ਖਾਊਗਾ। ਕਿਹੜੀ ਸੈਟਿੰਗ ਕਰਨੀ ਆ ਤੁਹਾਨੂੰ ਦੱਸਦੇ। ਜਿਵੇਂ ਤੁਹਾਨੂੰ ਪਤਾ ਵੀ ਏਸੀ ਦੇ ਵਿੱਚ ਦੋ ਤਿੰਨ ਮੋਡ ਹੁੰਦੇ ਆ, ਇੱਕ ਆਪਣਾ ਡਰਾਈ ਮੋਡ ਹੁੰਦਾ, ਇੱਕ ਹੁੰਦਾ ਕੂਲ। ਆਪਾਂ ਸਾਰੇ ਜਾਣੇ ਤਕਰੀਬਨ ਤਕਰੀਬਨ ਕੂਲ ਮੋਡ ਤੇ ਚਲਾਉਂਦੇ ਆ। ਜਿਵੇਂ ਹੁਣ ਮੇਰੇ ਕੋਲ ਦੇਖੋ ਰਿਮੋਟ ਹੈ, ਤੇ ਰਿਮੋਟ ਦੇ ਵਿੱਚ ਕੂਲ ਮੋਡ ਤੇ ਜਿਹੜਾ ਏਸੀ ਹੈ ਚੱਲੀ ਜਾਂਦਾ। ਤੇ ਇਹ ਆਪਾਂ ਜਿਵੇਂ ਇਹਦਾ ਮੋਡ ਵਾਲਾ ਬਟਨ ਮੋਡ ਵਾਲਾ ਬਟਨ ਦੱਬਾਂਗੇ ਤਾਂ ਇਹ ਮੋਡ ਬਦਲਿਆ ਜਾਊਗਾ। ਇਹ ਹੋ ਗਿਆ ਹੁਣ ਡਰਾਈ ਤੇ। ਤੇ ਡਰਾਈ ਮੋਡ ਤੇ ਜਦੋਂ ਹੋ ਜਾਂਦਾ ਏਸੀ, ਤੇ ਉਦੋਂ ਇਹਦਾ ਮਤਲਬ ਵੀ ਇਹ ਹਵਾ ਦੇ ਵਿੱਚੋਂ ਜਿਹੜੀ ਨਮੀ ਆ ਉਹਨੂੰ ਖਿੱਚਣ ਲੱਗ ਪਿਆ, ਤੇ ਇੱਕ ਡਰਾਇਰ ਦੀ ਤਰ੍ਹਾਂ ਹੀ ਕੰਮ ਕਰਦਾ। ਜਿਵੇਂ ਹੁਣ ਨਮੀ ਵਾਲੇ ਦਿਨ, ਹੁਣ ਜਿਹੜੇ ਆਪਣੇ ਬਰਸਾਤਾਂ ਦੇ ਦਿਨਾਂ ਇਹਨਾਂ ਵਿੱਚ ਨਮੀ ਬਹੁਤ ਆ ਜਾਂਦੀ ਆਪਣੇ ਘਰਾਂ ਦੇ ਵਿੱਚ, ਤੇ ਆਮ ਹੀ ਸਲਾਬ ਆ ਜਾਂਦੀ ਹੈ। ਤੁਹਾਨੂੰ ਪਤਾ ਹੀ ਆ ਵੀ ਮੀਂਹਾਂ ਦੇ ਮੌਸਮ ਚਿਪਚਿਪਾ ਜਿਹਾਪਣ ਜ਼ਿਆਦਾ ਹੋਣ ਲੱਗ ਪੈਂਦਾ, ਉਸ ਟਾਈਮ ਦੇ ਵਿੱਚ ਹਿਊਮਿਡਿਟੀ ਜਿਹੜੀ ਆ ਵੱਧ ਜਾਂਦੀ ਆ। ਜਦੋਂ ਆਪਾਂ ਏਸੀ ਨੂੰ ਚਲਾਉਣਾ ਹੈ ਤਾਂ ਉਦੋਂ ਪੰਜਾਹ ਪਰਸੈਂਟ ਹਿਊਮਿਡਿਟੀ ਹੈ ਜਦੋਂ, ਉਦੋਂ ਘੱਟ ਤੇ ਚਲਾਉਣਾ ਹੀ ਨਹੀਂ। ਜਦੋਂ ਪੰਜਾਹ ਪਰਸੈਂਟ ਤੋਂ ਉੱਪਰ ਚਲੀ ਗਈ, ਉਦੋਂ ਆਪਾਂ ਏਸੀ ਨੂੰ ਚਲਾਉਣਾ ਹੁੰਦਾ, ਕਿਉਂਕਿ ਹਵਾ ਦੇ ਵਿੱਚੋਂ ਨਮੀ ਨੂੰ ਚੂਸਦਾ। ਤੇ ਜਿਵੇਂ ਮੰਨ ਲਓ ਪੋਚਾ ਪੋਚਾ ਲਗਾਇਆ ਹੁੰਦਾ, ਜਿਵੇਂ ਆਪਣੇ ਘਰਾਂ ਦੇ ਵਿੱਚ ਸਲਾਬ ਆਉਂਦੀ ਆ, ਉਸ ਟਾਈਮ ਤੇ ਇਹ ਡਰਾਈ ਮੋਡ ਤੇ ਕਰਕੇ ਚਲਾਉਣਾ ਬਰਸਾਤਾਂ ਦੇ ਦਿਨਾਂ ਦੇ ਵਿੱਚ, ਉਹ ਤੁਸੀਂ ਦੇਖੋਗੇ ਵੀ ਪੋਚੇ ਲਾਇਆ ਕਮਰਾ ਜਮਾਂ ਜਲਦੀ ਜਲਦੀ ਸੁੱਕ ਜੂਗਾ। ਤੇ ਵੈਸੇ ਬਰਸਾਤਾਂ ਦੇ ਮੌਸਮ ਜਦੋਂ ਫਰਸ਼ਾਂ ਦੇ ਉੱਤੇ ਪੋਚਾ ਲਾਇਆ ਜਾਂਦਾ ਤਾਂ ਉਹ ਜਲਦੀ ਸੁੱਕਦਾ ਨਹੀਂ ਹੈ, ਤੇ ਜੇ ਆਪਾਂ ਡਰਾਈ ਮੋਡ ਤੇ ਚਲਾਵਾਂਗੇ ਤਾਂ ਪੋਚਾ ਸੁੱਕ ਜੂਗਾ ਜਲਦੀ, ਤੇ ਵੈਸੇ ਵੀ ਤੁਹਾਨੂੰ ਗਰਮੀ ਵੀ ਜ਼ਿਆਦਾ ਮਹਿਸੂਸ ਨਹੀਂ ਹੋਣੀ ਤੇ ਠੰਡ ਵੀ ਮਹਿਸੂਸ ਨਹੀਂ ਹੋਣੀ। ਤੇ ਟੈਂਪਰੇਚਰ ਕਿੰਨਾ ਰੱਖਣਾ, ਤੁਸੀਂ ਦੇਖੋਗੇ ਟੈਂਪਰੇਚਰ ਚੱਲੀ ਜਾਂਦਾ ਇਸ ਟਾਈਮ ਤੀਹ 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 ਡਿਗਰੀ ਤੇ ਟੈਂਪਰੇਚਰ ਤੇ ਚੱਲ ਕੇ, ਤੇ ਬਹੁਤ ਹੀ ਘੱਟ ਲਾਈਟ ਜਿਹੜੀ ਇਹ ਖਾਊਗਾ। ਤੁਹਾਨੂੰ ਮੈਂ ਦਿਖਾਉਣਾ ਵੀ ਇਹ ਕਿੰਨੇ ਕਿਲੋਵਾਟ ਤੇ ਚੱਲ ਰਿਹਾ, ਕਿੰਨੇ ਇਹ ਮਤਲਬ ਯੂਨਿਟਾਂ ਲਊਗਾ। ਦੇਖੋ ਇਹ ਇੱਕ ਪੁਆਇੰਟ ਤਿੰਨ, ਮਤਲਬ ਤੇਰਾਂ ਸੌ ਵਾਟ ਤੇ ਇਹ ਚੱਲ ਰਿਹਾ। ਤੇ ਇਸ ਟਾਈਮ ਤੇ ਅਜੇ ਏਸੀ ਹੁਣੇ ਔਨ ਕੀਤਾ, ਜਿਵੇਂ ਜਿਵੇਂ ਮਤਲਬ ਟਾਈਮ ਪਾਊਗਾ ਇਹ ਤਾਂ ਇਹਨੇ ਘਟਾ ਕੇ ਤੇ ਨੌ ਸੌ, ਅੱਠ ਸੌ, ਨੌ ਸੌ ਵਾਟ ਤੇ ਇਹਨੇ ਲੈ ਜਾਣਾ। ਤੇ ਇੱਕ ਮੋਡ ਜਿਹੜਾ ਆਪਣੇ ਕੋਲੇ ਹੋਰ ਬਹੁਤ ਵਧੀਆ ਆਪਸ਼ਨ ਹੁੰਦੀ ਆ ਇਹਦੇ ਵਿੱਚ ਹੈਗਾ ਆਟੋ ਮੋਡ, ਇਹ ਵਾਲਾ।
ਹੁਣ ਇਹਨਾਂ ਦਿਨਾਂ ਦੇ ਵਿੱਚ ਮੈਂ ਹੁਣ ਆਟੋ ਮੋਡ ਤੇ ਇਹਨੂੰ ਕਰਕੇ ਚਲਾਉਣਾ। ਤੀਹ ਡਿਗਰੀ ਟੈਂਪਰੇਚਰ ਦੀ ਮੈਂ ਸੈਟਿੰਗ ਰੱਖਦਾ, ਤੀਹ ਡਿਗਰੀ ਦੇ ਉੱਪਰ ਇਹ ਬਹੁਤ ਹੀ ਘੱਟ ਲਾਈਟ ਖਾਂਦਾ, ਬਿਲਕੁਲ ਨਾ ਦੇ ਬਰਾਬਰ ਹੀ। ਤੇ ਇਹਨਾਂ ਦਿਨਾਂ ਦੇ ਵਿੱਚ ਮੈਂ ਆਟੋ ਦੇ ਉੱਪਰ ਚਲਾਉਣਾ, ਤੁਸੀਂ ਵੀ ਇੱਕ ਵਾਰੀ ਸਾਰੇ ਜਾਣੇ ਟਰਾਈ ਕਰਕੇ ਦੇਖਿਓ ਜੀ। ਆਟੋ ਮੋਡ ਦੇ ਉੱਪਰ ਜਦੋਂ ਆਪਾਂ ਸੈਟਿੰਗ ਕਰਕੇ ਚਲਾਵਾਂਗੇ ਤਾਂ ਉਸ ਟਾਈਮ ਦੇ ਵਿੱਚ ਬਹੁਤ ਹੀ ਘੱਟ ਲਾਈਟ ਖਾਊਗਾ ਤੇ ਆਟੋ ਮੋਡ ਦੇ ਵਿੱਚ ਬਹੁਤ ਹੀ ਘੱਟ ਜ਼ਿਆਦਾ ਲਾਈਟ ਖਾਊਗਾ ਇਹ। ਤੇ ਸਾਰੇ ਜਾਣੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ ਤੇ ਯੂਨਿਟਾਂ ਨੋਟ ਕਰ ਲਿਓ ਜੀ। ਇੱਕ ਦਿਨ ਕੂਲ ਤੇ ਕਰਕੇ ਚਲਾ ਕੇ ਦੇਖ ਲਿਓ ਜੀ ਯੂਨਿਟਾਂ ਤੇ ਅਗਲੇ ਦਿਨ ਆਟੋ ਮੋਡ ਤੇ ਚਲਾ ਕੇ ਦੇਖ ਲਿਓ, ਸੌ ਪਰਸੈਂਟ ਚਾਰ ਯੂਨਿਟਾਂ ਤਿੰਨ ਯੂਨਿਟਾਂ ਦਾ ਫਰਕ ਜ਼ਰੂਰ ਪਊਗਾ। ਤੇ ਜਦੋਂ ਆਪਣੇ ਐਵਰੇਜ ਬਿੱਲ ਆਊਗਾ ਦੋ ਮਹੀਨਿਆਂ ਦਾ ਤਾਂ ਉਹਦੇ ਤੇ ਦੇਖ ਲਓ ਵੀ ਕਿੰਨੀਆਂ ਯੂਨਿਟਾਂ ਦਾ ਫਰਕ ਪਊਗਾ। ਤੇ ਆਪਣਾ ਜਿਹੜਾ ਫ੍ਰੀ ਵਾਲਾ ਬਿੱਲ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਛੇ ਸੌ ਯੂਨਿਟਾਂ ਤੱਕ ਮਾਫ ਆ, ਤੇ ਉਹਦੇ ਵਿੱਚ ਆਪਾਂ ਨੂੰ ਬਹੁਤ ਫਾਇਦਾ ਹੋ ਜਾਊਗਾ ਵੀ ਬਿੱਲ ਨਹੀਂ ਆਊਗਾ। ਨਾਰਮਲ ਜੇ ਆਪਾਂ ਟੈਂਪਰੇਚਰ ਆਪਾਂ ਅਠਾਈ ਤੋਂ ਪਲੱਸ ਪਲੱਸ ਚਲਾ ਕੇ ਰੱਖਾਂਗੇ, ਅਠਾਈ, ਉਨੱਤੀ, ਤੀਹ, ਤੇ ਜਦੋਂ ਆਪਾਂ ਇਹਨੂੰ ਘਟਾ ਦਿੰਦੇ ਆ ਤਾਂ ਆਪਾਂ ਨੂੰ ਪਤਾ ਵੀ ਠੰਡ ਲੱਗਦੀ ਹੈ, ਮੁੜ ਕੇ ਕੰਬਲ ਲੈਣੇ ਪੈਂਦੇ ਆ, ਤੇ ਐਵੇਂ ਫਾਲਤੂ ਬਿਜਲੀ ਬਚਾਉਣ ਦਾ ਵੀ ਕੋਈ ਫਾਇਦਾ ਨਹੀਂ ਤੇ ਖਰਚਾ ਵਧਾਉਣ ਦਾ ਕੋਈ ਫਾਇਦਾ ਨਹੀਂ, ਤੇ ਸਰੀਰ ਨੂੰ ਵੀ ਉਹ ਚੀਜ਼ ਇਹਨਾਂ ਦਿਨਾਂ ਦੇ ਵਿੱਚ ਨੁਕਸਾਨਦਾਇਕ ਆ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਸੱਜਣਾ ਮਿੱਤਰਾਂ ਨਾਲ, ਸਾਰੇ ਜਾਣੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ। ਧੰਨਵਾਦ।